ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਗੁਰੂ ਨਾਨਕ ਹਰਿ ਨਾਮ ਦ੍ਰਿੜਾਇਆ, ਭੰਨਣ ਘੜਨ ਸਮਰੱਥ, ਪ੍ਰਭ ਸਦਾ ਸਮਾਲੈ ਮਿੱਤਰ ਤੂੰ ਦੁਖ ਸਬਾਇਆ ਲੱਥ। ਮਹੱਲਾ ਪੰਜਵਾਂ। ਖੁਦਿਆਵੰਤ ਨ ਜਾਣਈ, ਲਾਜ ਕੁ ਲਾਜ ਕਬੋਲ, ਨਾਨਕ ਮੰਗੈ ਨਾਮ ਹਰ, ਕਰ ਕਿਰਪਾ ਸੰਜੋਗ। ਪੌੜੀ। ਜੇ ਵੇਹ ਕਰਮ ਕਮਾਵੰਦਾ ਤੇ ਵੇਹ ਫਲ ਤੇ, ਚੱਬੇ ਤੱਤਾ ਲੋਹ ਸਾਰ ਵਿੱਚ ਸੰਘੈ ਪਲਤੇ। ਘਤ ਗਲਾਵਾਂ ਚਾਲਿਆ ਤਿਨ ਦੂਤ ਅਮਲ ਤੇ ਕਾਈ, ਅਸਣ ਪੁੰਨੀਆਂ ਤਿਤ ਨਿਤ ਪਰ ਮਲ ਹਿਰਤੇ। ਕੀਆ ਨ ਜਾਣੈ ਘਿਰਤ ਕਣ ਵਿੱਚ ਜੋਨੀ ਫਿਰਤੇ, ਸਭੇ ਤੇਰਾ ਨਿਖੁੱਟੀ ਸਿਰ ਲਈਅਸ ਧਰਤੇ। ਵਿਜਨ ਕਲੈਣ ਦੇਵਤਾ ਤਾਂ ਲਿਆ ਕਰਤੇ, ਜੋ ਜੋ ਕਰਤੇ ਆਮਿਓ ਝੜ ਧਰਤੀ ਪੜਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਉਚ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ ਧੰਨ ਧੰਨ ਗੁਰੂ ਅਰਜਨ ਦੇਵ ਜੀ ਦੇ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ, ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਗੁਰੂ ਰਾਮਦਾਸ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਹੈ ਵਾਰ, ਜੋ ਕਿ ਪਾਵਨ ਸ਼ਬਦ ਪੰਜਵੇਂ ਪਾਤਸ਼ਾਹ ਦਾ ਉਚਾਰਨ ਕੀਤਾ ਹੈ। ਲੜੀਵਾਰ ਦਾ 32 ਨੰਬਰ ਸ਼ਬਦ ਜੋ ਕਿ 317 ਤੇ ਸੁਸ਼ੋਭਿਤ ਹੈ, ਗੁਰੂ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ। ਸ਼ਲੋਕ ਮਹੱਲਾ ਪੰਜਵਾਂ। ਗੁਰੂ ਨਾਨਕ ਹਰਿ ਨਾਮ ਦ੍ਰਿੜਾਇਆ, ਭੰਨਣ ਘੜਨ ਸਮਰੱਥ। ਕਹਿੰਦੇ ਗੁਰੂ ਨਾਨਕ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਨੇ ਹੀ ਉਚਾਰਨ ਕੀਤਾ ਹੈ, ਗੁਰੂ ਅਰਜਨ ਦੇਵ ਜੀ ਨੇ ਉਚਾਰਨ ਕੀਤਾ ਹੈ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੋਂ ਵੱਡਾ ਸਤਿਗੁਰੂ ਨਾਨਕ ਹੈ ਜਿਹਨੇ ਕਲਯੁਗ ਵਿੱਚ ਮੇਰੀ ਪੈਜ ਰੱਖੀ। ਭਾਵ ਗੁਰੂ ਨਾਨਕ ਹਰ ਨਾਮ ਦ੍ਰਿੜਾਇਆ, ਮੇਰੇ ਗੁਰੂ ਨਾਨਕ ਮੇਰੇ ਬਾਬੇ ਨੇ ਕਹਿੰਦੇ ਮੈਨੂੰ ਨਾਮ ਦ੍ਰਿੜ ਕਰਾਇਆ, ਜਿਹੜਾ ਭੰਨਣ ਘੜਨ ਸਮਰੱਥ, ਸਾਰੇ ਦੁੱਖਾਂ ਨੂੰ ਭੰਨਣ ਦੇ ਸਮਰੱਥ ਹੈ ਤੇ ਮਨ ਨੂੰ ਘੜਨ ਦੇ ਸਮਰੱਥ ਹੈ। ਪ੍ਰਭ ਸਦਾ ਸਮਾਲੈ ਮਿੱਤਰ ਤੂੰ, ਦੁੱਖ ਸਬਾਇਆ ਲੱਥ ਸਬਾਇਆ। ਪ੍ਰਭ ਸਦਾ ਸਮਾਲੈ ਮਿੱਤਰ ਤੂੰ, ਹੇ ਮੇਰੇ ਮਿੱਤਰਾ, ਮੇਰੇ ਮਨਾ, ਤੂੰ ਉਸ ਪ੍ਰਮਾਤਮਾ ਨੂੰ ਸਦਾ ਸੰਭਾਲ। ਦੁੱਖ ਸਬਾਇਆ ਲੱਥ, ਸਾਰਾ ਜਿਹੜਾ ਤੇਰਾ ਦੁੱਖ ਹੈ ਨਾ ਤੇਰੇ ਮਨ 'ਚ, ਇਹ ਤੇਰਾ ਸਾਰਾ ਉਤਰ ਜਾਏਗਾ, ਖਤਮ ਹੋ ਜਾਏਗਾ। ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਫਰਮਾਨ ਕਰ ਰਹੇ ਨੇ, ਖੁਦਿਆਵੰਤ ਨ ਜਾਣਈ, ਲਾਜ ਕੁਲਾਜ ਕਬੋਲ। ਖੁਦਿਆਵੰਤ ਨ ਜਾਣਈ, ਇੱਕ ਉਦਾਹਰਨ ਦਿੰਦੇ ਨੇ ਵੀ ਕਿਸ ਤਰ੍ਹਾਂ ਨਿਰੰਕਾਰ ਨੂੰ ਸੰਭਾਲਣਾ ਹੈ, ਕਿਸ ਤਰ੍ਹਾਂ ਉਹ ਭੰਨਦਾ ਹੈ ਪਾਪ। ਕਹਿੰਦੇ ਖੁਦਿਆਵੰਤ ਨ ਜਾਣਈ, ਜਿਸ ਤਰ੍ਹਾਂ ਕਹਿੰਦੇ ਭੁੱਖਾ ਮਨੁੱਖ, ਲਾਲਚੀ ਮਨੁੱਖ, ਲਾਜ ਕੁਲਾਜ ਨਾ ਬੋਲ। ਜਿਸ ਤਰ੍ਹਾਂ ਲਾਲਚੀ ਮਨੁੱਖ ਕਹਿੰਦੇ ਮਾੜਾ ਚੰਗਾ, ਜਾਂ ਕਹਿ ਲਈਏ ਜਿਹਨੂੰ ਭੁੱਖ ਲੱਗੀ ਹੋਵੇ ਜਾਂ ਜਿਹਨੂੰ ਤਿਆਹ ਲੱਗੀ, ਪਿਆਸ ਲੱਗੀ ਹੋਵੇ, ਤ੍ਰੇਹ ਲੱਗੀ ਹੋਵੇ, ਪਾਣੀ ਪੀਣ ਤੋਂ ਪਹਿਲਾਂ ਜਾਂ ਭੁੱਖੇ ਨੂੰ ਰੋਟੀ ਖਾਣ ਤੋਂ ਪਹਿਲਾਂ ਕੋਈ ਗਾਲਾਂ ਕੱਢੇ ਨਾ, ਉਹ ਗਾਲਾਂ ਵੀ ਸਹਿਣ ਨੂੰ ਤਿਆਰ ਹੈ, ਗਾਲਾਂ ਵੀ ਖਾਣ ਨੂੰ ਤਿਆਰ ਬੈਠਾ ਹੈ। ਕਹਿੰਦੇ ਇਸੇ ਤਰ੍ਹਾਂ ਖੁੱਦਿਆ ਵੰਤ ਨਾ ਜਾਣੇ ਲਾਜ ਕਬੋਲ ਕੁਲਾਜ ਕਬੋਲ, ਚਾਹੇ ਉਹਨੂੰ ਮੰਦਾ ਚੰਗਾ ਜਿਵੇਂ ਮਰਜ਼ੀ ਬੋਲੇ, ਕਹਿੰਦੇ ਜੇ ਉਹ ਗਾਲਾਂ ਖਾ ਸਕਦਾ ਰੋਟੀ ਲਈ, ਪੇਟ ਭਰਨ ਲਈ, ਪਿਆਸ ਮਿਟਾਉਣ ਲਈ, ਪਾਣੀ ਪੀਣ ਲਈ ਗਾਲਾਂ ਸੁਣ ਸਕਦਾ ਹੈ।
ਨਾਨਕ ਮੰਗੈ ਨਾਮ ਹਰ ਕਰ ਕਿਰਪਾ ਸੰਜੋਗ।
ਨਾਨਕ ਕਹਿੰਦੇ ਇਸੇ ਤਰ੍ਹਾਂ ਹੀ ਮੇਰੇ ਸਤਿਗੁਰੂ ਢੀਠ ਹੋ ਕੇ ਤੇਰੇ ਤੋਂ ਨਾਮ ਮੰਗਦਾ, ਚਾਹੇ ਦੁਨੀਆ ਫਿੱਟ ਲਾਉਣ ਦਾ ਹੀ ਕਿਉਂ ਨਾ ਪਾਵੇ, ਪਰ ਨਾਨਕ ਤੇਰੇ ਤੋਂ ਨਾਮ ਮੰਗਦਾ। ਕਰ ਕਿਰਪਾ ਸੰਜੋਗ, ਕਿਰਪਾ ਕਰਕੇ ਸੰਜੋਗ ਬਣਾ, ਕਿਉਂਕਿ ਬਿਨਾਂ ਸੰਜੋਗਾਂ ਦੇ ਨਾਮ ਨਹੀਂ ਜਪਿਆ ਜਾ ਸਕਦਾ। ਗੁਰਬਾਣੀ ਕਹਿੰਦੇ ਨਾ 1% ਨਹੀਂ, ਹਜ਼ਾਰਾਂ ਕਹਿ ਲਓ, ਕਰੋੜਾਂ ਪਰਸੈਂਟ ਸੱਚ ਹੈ। ਇਹ ਆਪਦੀ ਪ੍ਰੈਕਟੀਕਲ ਲਾਈਫ 'ਚੋਂ ਦੱਸ ਰਹੇ ਆ। ਗੁਰਬਾਣੀ ਸਭ ਕੁਝ ਦਿੰਦੀ ਹੈ, ਕਿਤੇ ਸਾਨੂੰ ਦੇਖਣਾ ਆ ਜਾਏ, ਕਿਤੇ ਸਮਝਣਾ ਆ ਜਾਏ। ਤੇ ਸਤਿਗੁਰੂ ਕਹਿੰਦੇ ਨੇ, ਮੇਰੇ ਸਤਿਗੁਰੂ ਜਿਵੇਂ ਭੁੱਖਾ ਮਨੁੱਖ ਢਿੱਡ 'ਚ ਭੁੱਖ ਲੱਗੀ ਹੋਵੇ ਅੱਤ ਦੀ, ਸਾਹਮਣੇ ਰੋਟੀ ਪਈ ਦੇਖ ਕੇ ਕੋਈ ਉਹਨੂੰ ਰੋਟੀ ਖਾਣ ਤੋਂ ਰੋਕੇ, ਗਾਲਾਂ ਕੱਢੇ, ਗੰਦੀਆਂ ਅਸ਼ਲੀਲ ਗਾਲਾਂ ਵੀ ਕੱਢੇ, ਉਹ ਸਹਿ ਜਾਏਗਾ, ਕਿਉਂ? ਉਹਨੂੰ ਭੁੱਖ ਲੱਗੀ ਹੈ। ਤੇ ਮੇਰੇ ਸਤਿਗੁਰੂ ਇਸੇ ਤਰ੍ਹਾਂ ਮੈਨੂੰ ਤੇਰੇ ਨਾਮ ਦੀ ਭੁੱਖ ਲੱਗੀ ਹੈ, ਮੈਨੂੰ ਦੁਨੀਆ ਜੋ ਮਰਜ਼ੀ ਗਾਲਾਂ ਕੱਢੇ, ਮੈਂ ਤੈਨੂੰ ਨਹੀਂ ਛੱਡਣਾ, ਚਾਹੇ ਤੂੰ ਝਿੜਕਾਂ ਲਾ।
ਪੌੜੀ। ਜਿਵੇਂ ਕਰਮ ਕਮਾਵੰਦਾ ਤੇਵੇ ਫਲ ਤੇ।
ਜਿਹੋ ਜੇ ਕੋਈ ਕਰਮ ਕਰਦਾ ਮੇਰੇ ਸਤਿਗੁਰੂ ਫਲ ਦੇ ਉਹ ਹੀ ਨਹੀਂ, ਹੋਰ ਕਿਸੇ ਤਰ੍ਹਾਂ ਦੇ ਨਹੀਂ। ਜਿਹੋ ਜਿਹਾ ਬੀਜ ਬੋਏਗਾ ਫਲੇਗਾ ਵੀ ਉਹ ਜਿਹਾ। ਜੇ ਅੰਬ ਬੀਜਿਆ ਤਾਂ ਕਣਕ ਨਹੀਂ ਮਿਲ ਜਾਏਗੀ। ਸਿਰਫ ਇੰਨਾ ਕੁ ਨੁਕਤਾ ਮੰਨ ਲਈਏ, ਜੇ ਅਸੀਂ ਚੰਗੇ ਕਰਮ ਕਰਾਂਗੇ ਤਾਂ ਚੰਗੇ ਮਿਲਣਗੇ।
ਚੱਬੇ ਤੱਤਾ ਲੋਹ ਸਰ ਵਿੱਚ ਸੰਘੈ ਪਲ ਤੇ।
ਜਿਵੇਂ ਚੱਬੇ ਤੱਤਾ ਲੋਹ, ਜਿਵੇਂ ਕਹਿੰਦੇ ਤਕੜਾ ਲੋਹਾ ਹੋਵੇ, ਚੱਬ ਲਈਏ ਤੇ ਉਹ ਸੰਘੇ ਚੜ ਜਾਏਗਾ, ਅੰਦਰ ਨਹੀਂ ਨਿਕਲੇਗਾ, ਸੰਘੇ 'ਚ ਚੁੱਭਦਾ ਰਹੇਗਾ। ਕਹਿੰਦੇ ਇਸੇ ਤਰ੍ਹਾਂ
ਘਤ ਗਲਾਵਾਂ ਚਾਲਿਆ ਤਿਨ ਦੂਤ ਅਮਲ ਤੇ।
ਘਤ ਗਲਾਵਾਂ ਕਹਿੰਦੇ ਇਸੇ ਤਰ੍ਹਾਂ ਜਿਵੇਂ ਉਹ ਚੁੱਭਦਾ ਹੈ, ਕਹਿੰਦੇ ਇਸੇ ਤਰ੍ਹਾਂ ਜਦੋਂ ਤੇਰੇ ਸਾਸ ਮੁੱਕ ਗਏ, ਤੇਰੇ ਕਰਮ ਮੁੱਕ ਗਏ, ਇਸ ਤਰ੍ਹਾਂ ਫਾਹੀ ਜਮਾਂ ਨੇ ਤੇਰੇ ਗਲ 'ਚ ਪਾ ਲੈਣੀ ਹੈ, ਉਹ ਤੇਰੇ ਚੁੱਭਣੀ ਹੈ, ਪਰ ਤਿੰਨ ਦੂਤ ਅਮਲ ਤੇ, ਤੇਰੇ ਅਮਲਾਂ ਨੇ ਤੇਰੀ ਉਹ ਫਾਹੀ ਤੋੜਨੀ ਹੈ, ਹੋਰ ਕਿਸੇ ਨੇ ਨਹੀਂ।
ਕਾਈ ਆਸ ਨ ਪੁੰਨੀਆ ਤਿਨ ਵਰ ਮਲ ਹਿਰਤੇ।
ਫਿਰ ਕਹਿੰਦੇ ਤੇਰੀ ਕੋਈ ਆਸ ਪੂਰੀ ਨਹੀਂ ਹੋਣ ਦੇਣਗੇ ਉਹ ਜਮਦੂਤ, ਕਿਉਂਕਿ ਜਦੋਂ ਆ ਗਈ ਤੇ ਸਤਿਗੁਰੂ ਕਹਿੰਦੇ ਕੋਈ ਛੁਡਾਣੀ ਹੀ ਨਹੀਂ ਹੈ। ਜਦੋਂ ਧੁਰ ਦਰਗਾਹ ਤੋਂ ਚਿੱਠੀ ਫਟ ਗਈ ਨਾ ਤੇਰੇ ਸਵਾਸਾਂ ਦੀ, ਤੋੜਨਾ ਕੋਈ ਨਹੀਂ ਹੈ।
ਕਾਈ ਅਰਸ ਨਾ ਪੁੰਨੀਆ ਤਿੰਨ ਪਰ ਮਲ ਹਿਰਤੇ, ਪਰਾਈ ਮਲ ਆਪਣੇ ਉੱਤੇ ਲਾਈ ਹੈ, ਭਾਵ ਨਿੰਦਿਆ ਕੀਤੀ, ਚੁਗਲੀ ਕੀਤੀ, ਵੈਰ ਕੀਤਾ, ਦਵੇਸ਼ ਕੀਤਾ, ਬੇਈਮਾਨੀ ਕੀਤੀ, ਚੋਰੀ ਯਾਰੀ ਠੱਗੀ ਕੀਤੀ। ਪਰ ਕਹਿੰਦੇ ਜਦੋਂ ਫਾਹੀ ਅਖੀਰ ਨੂੰ ਪੈਣੀ ਹੈ, ਕੋਈ ਨਹੀਂ ਛੁਡਾ ਸਕਦਾ, ਕੋਈ ਨਹੀਂ ਛੁਡਾ ਸਕਦਾ।
ਕੀਆ ਨਾ ਜਾਣੈ ਕਿਰਤ ਕਣ, ਵਿੱਚ ਜੋਨੀ ਫਿਰਤੇ।
ਕੀਆ ਨਾ ਜਾਣੈ ਕਿਰਤ ਕਣ। ਪਾਪੀ ਨੂੰ ਕਦੇ ਪਾਪ ਮਾੜਾ ਨਹੀਂ ਲੱਗਦਾ, ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲਦੇ ਪਾਪੇ ਪਾਸਾਰਾ। ਪਰ ਕਹਿੰਦੇ ਕੀਆ ਨਾ ਜਾਣੈ ਕਿਰਤ ਕਣ, ਅਕਿਰਤ ਕਣ ਆਪਣੀ ਅਕਿਰਤ ਘਣ ਤਾਂ ਨਹੀਂ ਜਾਣਦਾ, ਵਿੱਚ ਜੋਨੀ ਫਿਰਤੇ, ਫਿਰ ਕਹਿੰਦੇ ਜੋਨਾਂ ਦੇ ਵਿੱਚ ਫਿਰਦਾ ਰਹਿੰਦਾ ਹੈ। ਜੰਮ ਜੰਮ ਮਰੇ ਮਰੇ ਫਿਰ ਜੰਮੈ ਬਹੁਤ ਸਜ਼ਾ ਪਿਆ ਦੇਸ ਦਾ, ਸਜ਼ਾ ਚ ਪੈਂਦਾ ਜੰਮਣ ਮਰਨ ਦੇ ਗੇੜ 'ਚ।
ਸਭੇ ਤੇਰਾ ਨਿਖੁੱਟੀਅਸ ਹਿਰ ਲਈਅਸ ਮਲ ਤੇ ਧਰਤੇ।
ਸਭੇ ਤੇਰਾ ਨਿਖੁੱਟੀਅਸ, ਫਿਰ ਉਹਨੂੰ ਪਤਾ ਲੱਗ ਜਾਂਦਾ ਹੈ ਵੀ ਮੈਂ ਸਾਰੀ ਉਮਰ ਤਾਂ ਨਿੰਦਿਆ ਚੁਗਲੀ ਕਰਦਾ ਰਿਹਾ, ਸਾਰੀਆਂ ਮੇਰੇ ਤੋਂ ਛੁੱਟ ਗਈਆਂ, ਹਿਰ ਲਈ ਇਸ ਧਰ ਤੇ। ਫਿਰ ਜਿਹੜੇ ਤੇਰੇ ਸਵਾਸ ਨੇ, ਕਹਿੰਦੇ ਜਦੋਂ ਅਖੀਰ ਆ ਗਈ, ਇਹ ਤੇਰੇ ਧਰ ਤੋਂ ਵੀ ਖਿੱਚ ਕੇ ਨਿਰੰਕਾਰ ਨੇ, ਜਮਦੂਤਾਂ ਨੇ ਲੈ ਜਾਣੀ ਹੈ, ਤੇਰੇ ਸਵਾਸ ਲੈ ਜਾਣੇ ਨੇ।
ਵਿਜਨ ਕਲੈ ਨ ਦੇਵਤਾ ਤਾਂ ਲਿਆ ਕਰਤੇ।
ਵਿਜਨ ਕਲੈ ਨਾ ਦੇਵਤਾ, ਫਿਰ ਕਹਿੰਦੇ ਇੱਕ ਸਕਿੰਟ ਵੀ ਤੈਨੂੰ ਉਧਾਰਾ ਨਹੀਂ ਦੇਗਾ, ਤਾਂ ਲਿਆ ਕਰਤੇ। ਤੂੰ ਜਿਹਨੂੰ ਕਹਿੰਦਾ ਨਾ ਮੇਰਾ ਹੈ ਮੇਰਾ ਹੈ, ਕਹਿੰਦੇ ਉਹ ਇੱਥੇ ਹੀ ਰਹਿ ਜਾਏਗਾ। ਕਰਮ ਧਰਮ ਪਾਖੰਡ ਜੋ ਦਿਸੈ ਤਿਨ ਜਮ ਜਾਗਾਤੀ ਲੂਟੈ। ਨਿਰਬਾਣ kirtan, ਨਿਰਬਾਣ, ਨਿਰਬਾਣ kirtan ਗਾਵੋ ਕਰਤੇ ਕਾ ਨਿਮਖ ਸਿਮਰਤ ਜਗ ਛੂਟੈ। ਨਿਰਬਾਣ ਭਾਵ ਬਿਨਾਂ ਕਿਸੇ ਮੋਹ ਦੇ, ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਇੱਛਾ ਦੇ। ਜਦੋਂ ਉਹਦੀ ਵਡਿਆਈ ਕਰੇਗਾ ਨਾ ਕੀਰਤੀ ਨਿਰੰਕਾਰ ਕਰਤੇ ਦੀ, ਫਿਰ ਕਹਿੰਦੇ ਤਾਂ ਲਿਆ ਕਰਤੇ। ਫਿਰ ਕਹਿੰਦੇ ਜਮਾਂ ਦੀ ਫਾਹੀ ਚੋਂ ਬਚੇਗਾ, ਨਹੀਂ ਤਾਂ ਨਹੀਂ, ਨਹੀਂ ਤਾਂ ਫਿਰ ਤੈਨੂੰ ਲੈ ਹੀ ਜਾਣਾ ਹੈ। ਭਾਵ ਜੰਮਣ ਮਰਨਾ ਹਰੇਕ ਨੂੰ ਆਉਣਾ, ਪਰ ਕਿਸੇ ਨੂੰ ਦੁਖਦਾਈ ਹੋ ਜਾਂਦਾ ਤੇ ਕਿਸੇ ਦਾ ਪਤਾ ਨਹੀਂ ਲੱਗਦਾ ਇੱਕ ਮਿੰਟ ਲਈ। ਇਸੇ ਲਈ ਸਤਿਗੁਰੂ ਕਹਿੰਦੇ ਨੇ
ਜੋ ਜੋ ਕਰਤੇ ਆਹਮੇਉ ਝੜ ਧਰਤੀ ਪੜਤੇ।
ਕਹਿੰਦੇ ਜਿਹੜੇ ਜਿਹੜੇ ਹੰਕਾਰ ਕਰਦੇ ਨੇ, ਕਹਿੰਦੇ ਉਹਨਾਂ ਨੇ ਵੀ ਮਿੱਟੀ 'ਚ ਜਾਣਾ, ਪਰ ਉਹਨਾਂ ਦਾ ਹੰਕਾਰ ਜ਼ਿਆਦਾ ਮਿਲਣਾ ਹੈ, ਉਹ ਨਹੀਂ ਮਿਲਣੇ, ਉਹਨਾਂ ਦਾ ਹੰਕਾਰ ਮਿਲ ਜਾਣਾ। ਮਿੱਟੀ ਸਾਰਿਆਂ ਨੇ ਪੈਣਾ। ਕਬੀਰ ਖਾਕ ਨਾ ਨਿੰਦੀਐ ਖਾਕੂ ਜੀੜ ਨਾ ਕੋਈ, ਜੀਵਦਿਆਂ ਪੈਰਾਂ ਤਲੇ ਮੋਇਆ ਉੱਪਰ ਹੋਏ। ਜਿਉਂਦਿਆਂ ਜੀ ਤੇਰੇ ਪੈਰਾਂ ਦੇ ਥੱਲੇ ਰਹੇਗੀ, ਮਰੇ ਨੂੰ ਤਾਂ ਉੱਪਰ ਹੀ ਆਣੀ ਹੈ। ਸਤਿਗੁਰੂ ਵੀ ਕਹਿੰਦੇ ਨੇ ਜੋ ਜੋ ਕਰਤੇ ਅਹਮੇਓ, ਜਿਹੜੇ ਹੰਕਾਰ ਕਰ ਰਹੇ ਨੇ, ਜਿਹੜੇ ਜਿਹੜੇ ਕਰ ਝੜ ਧਰਤੀ ਪੜਤੇ, ਝਾੜ ਸੌਰੀ ਝੜ ਧਰਤੀ ਪੜਤੇ।
ਝੜ ਕੇ ਜਿਵੇਂ ਪੱਕਾ ਫਲ ਝੜ ਜਾਂਦਾ, ਧਰਤੀ 'ਚ ਮਿਲ ਜਾਂਦਾ, ਜੇ ਟਾਈਮ ਸਿਰ ਨਾ ਚੱਕਿਆ ਜਾਵੇ ਤਾਂ ਮਿਲ ਕੇ ਖਤਮ ਹੋ ਜਾਂਦਾ। ਕਹਿੰਦੇ ਹੰਕਾਰੀ ਮਨੁੱਖ ਇਸ ਤਰ੍ਹਾਂ ਝੜੇਗਾ, ਚੱਕਣੀਆਂ ਕੋਈ ਨਹੀਂ, ਧਰਤੀ 'ਚ ਮਿਲ ਜਾਏਗਾ, ਬਾਅਦ 'ਚ ਫਿਰ ਦੁੱਖ ਹੀ ਦੁੱਖ ਹੈ ਜੰਮਣ ਮਰਨ ਦਾ, ਉਹ ਵੀ ਨੂੰ ਸੁਹਾਰਨਾ ਪਏਗਾ, ਉਹ ਗੇੜੇ ਦਾ ਤੋੜਨ ਵਾਲਾ ਕੋਈ ਨਹੀਂ ਹੈ। ਚਾਹੇ ਕਹਿੰਦੇ ਯੱਗ ਕਰ, ਚਾਹੇ ਪੁੰਨ ਦਾਨ ਕਰ, ਤੇਰਾ ਕੋਈ ਭਲਾ ਨਹੀਂ ਹੋਏਗਾ, ਕਿਉਂਕਿ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਜਿਹੜੇ ਕੀਤੇ ਹੋਏ ਜ਼ਿੰਦਗੀ 'ਚ ਅਮਲ ਨੇ, ਦਾਨ ਪੁੰਨ ਨੇ, ਤੇਰੇ ਉਹ ਸਹਾਈ ਹੋਣਗੇ। ਚੰਗੇ ਮੰਦੇ ਅਮਲ ਇਹੀ ਤੈਨੂੰ ਪਾਰ ਲਿਜਾਣਗੇ ਜਾਂ ਡੁਬਾਉਣਗੇ। ਤੇਰੇ ਕੀਤੇ ਕਰਮਾਂ ਦਾ ਭਾਈ ਅੰਤ ਨਿਬੇੜਾ ਹੁੰਦਾ। ਇਹੋ ਜਿਹੇ ਕਰਮ ਜ਼ਿੰਦਗੀ 'ਚ ਕੀਤੇ ਨੇ। ਇਹੀ ਬੇਨਤੀ ਦਾਸ ਦੀ, ਚੰਗੇ ਕਰਮ ਕਰੀਏ, ਗੁਰੂ ਦੀ ਬਾਣੀ ਨੂੰ ਜ਼ਿੰਦਗੀ 'ਚ ਅਮਲ 'ਚ ਲਿਆਈਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ gurunanak ਸਾਹਿਬ ਦੇ ਦਰਬਾਰ ਦੀ ਜਾਣ ਕੇ, ਗੁਰੂ ਰਾਮਦਾਸ ਜੀ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਉਣਾ। ਵੱਧ ਘੱਟ ਬੋਲਿਆ ਦਾਸ ਦਾ ਨਾਂ ਚਿਤਾਰਦੇ ਹੋਏ ਸਤਿ ਸੰਗਤ ਦਿਓ ਸੀਸ। ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh.
ਵਾਹਿਗੁਰੂ।